ਇੱਥੇ ਕਿਤੇ ਮੈਂ ਰੱਖੀ ਸੀ ਤੇ ਕਰਦ ਮੈਂ ਹੁਣੇ ਕੁਛ ਕਰਦੀ ਪਈ ਸੀ, ਪਤਾ ਨਹੀਂ ਲੱਭਦੀ ਨਹੀਂ ਹੈਗੀ। ਹੁਣ ਦੇਖੋ, ਇੰਨਾ ਖੋਲ੍ਹਣਾ ਪੈਣਾ। ਮੈਂਗੋ ਪਲਪ ਜੇ ਲੈ ਕੇ ਆਈ ਆ ਤੇ ਮੈਂਗੋ ਲੱਸੀ ਬਣਾਵਾਂਗੇ। ਗਰਮੀ ਬਹੁਤ ਹੋਈ, ਵੈਸੇ ਮੈਂਗੋ ਗਰਮ ਹੁੰਦੇ ਆ, ਹਨਾ? ਤੇ ਦੂਜੇ ਮੈਂਗੋ ਤਾਂ ਬੜੇ ਮਹਿੰਗੇ ਲੱਗੇ ਹੋਏ ਸੀ। ਤੇ ਆਪਾਂ ਇਹਨੂੰ ਇਹਦੇ ਵਿੱਚ ਕੱਢ ਕੇ ਰੱਖ ਲਵਾਂਗੇ ਕੱਚ ਦੇ ਵਿੱਚ, ਫਰਿੱਜ ਦੇ ਵਿੱਚ, ਕਿਉਂਕਿ ਇਹ ਉਹ ਆ ਨਾ ਲੋਹੇ ਜਿਹੇ ਦਾ, ਸੋ ਖਰਾਬ ਹੋ ਸਕਦਾ ਹੈ, ਕਿਉਂਕਿ ਓਪਨ ਆਪਾਂ ਰੱਖ ਨਹੀਂ ਸਕਦੇ ਨਾ। ਸੋ ਇਹਦੇ ਵਿੱਚ ਪਾ ਲੈਣਾ। ਪਾਣੀ ਆ ਗਿਆ ਮੂੰਹ 'ਚ। ਤੇ ਹੁਣ ਇਹਦਾ ਅਸੀਂ ਥੋੜਾ ਜਿਹਾ ਬਣਾ ਲਵਾਂਗੇ ਸ਼ੇਕ। ਇਹ 'ਚ ਮੈਂ ਪਾਇਆ ਗ੍ਰੀਨ ਐਪਲ, ਖੀਰਾ ਪਾਇਆ, ਪ੍ਰੋਟੀਨ ਪਾਊਡਰ ਪਾਇਆ ਮਾੜਾ ਜਿਹਾ ਆਪਣਾ, ਤੇ ਮਾੜਾ ਜਿਹਾ ਆਹ ਪਾ ਲੂੰਗੀ ਪਲਪ। ਤੇ ਆਹ ਹੁਣ ਕੱਟਣ ਦਾ ਕੋਈ ਇਰਾਦਾ ਹੈ ਨਹੀਂਗਾ ਮੇਰਾ। That's all, ਬਸ ਇਹ ਕਰਾਂਗੇ, ਸਿੰਪਲ ਸਿੰਪਲ। ਬਸ।